ਇਸ ਵੇਲੇ ਅਸੀਂ ਪਿੰਡ ਬਹਾਨੀ ਵਿੱਚ ਖੜੇ ਹਾਂ ਤੇ ਸਰਪੰਚ ਭੁਪਿੰਦਰ ਸਿੰਘ ਸਾਡੇ ਨਾਲ ਨੇ। ਉਹਨਾਂ ਦੀ ਦੁਕਾਨ ਦੇ ਉੱਤੇ ਦੇਰ ਰਾਤ ਫਾਇਰਿੰਗ ਹੋਈ ਸੀ ਔਰ ਫਾਇਰਿੰਗ ਦਾ ਕੀ ਕਾਰਨ ਹੈ, ਆਓ ਉਹਨਾਂ ਨਾਲ ਗੱਲ ਕਰਦੇ ਹਾਂ ਜੀ। ਭੁਪਿੰਦਰ ਸਿੰਘ ਜੀ, ਤੁਹਾਨੂੰ ਕਿਵੇਂ ਪਤਾ ਲੱਗਾ ਵੀ ਇਹ ਤੁਹਾਡੀ ਦੁਕਾਨ ਦੇ ਉੱਤੇ ਫਾਇਰਿੰਗ ਹੋਈ ਹੈ?
ਸਾਨੂੰ ਜੀ ਸਵੇਰੇ ਲੇਟ ਹੀ ਪਤਾ ਲੱਗਿਆ। ਅਸੀਂ ਸਵੇਰੇ ਪਹਿਲਾਂ ਆ ਕੇ ਸ਼ਾਪ ਖੋਲ੍ਹ ਲਈ, ਤਾਂ ਬਾਅਦ ਵਿੱਚ ਅਸੀਂ ਦੁੱਧ ਦਾ ਕੰਮ ਸਾਡਾ ਹੈਗਾ ਸਵੇਰ ਦਾ, ਦੁੱਧ ਆਪਣੀ ਕਲੈਕਸ਼ਨ ਕੀਤੀ ਦੁੱਧ ਦੀ।
ਜੀ।
ਤਾਂ ਆਪਣਾ ਅਸੀਂ ਸ਼ਹਿਰ ਚਲੇ ਗਏ ਦੁੱਧ ਪਾਉਣ। ਉਦੋਂ ਬਾਅਦ 'ਚ ਸਾਨੂੰ ਆਇਆਂ ਤੇ ਪਤਾ ਲੱਗਿਆ, ਜਦੋਂ ਸ਼ਟਰ ਵਿੱਚ ਅਚਾਨਕ ਨਿਗਾਹ ਪਈ ਸ਼ਟਰ ਦੇ ਵਿੱਚ।
ਜੀ।
ਤਾਂ ਉਦੋਂ ਪਤਾ ਲੱਗਿਆ ਵੀ ਸ਼ਟਰ ਦੇ ਵਿੱਚ ਛੇਕ ਹੋਏ ਆ। ਇੱਕ ਫਿਰ ਪਿੱਛੇ ਫਰਿੱਜ ਦੇ ਵਿੱਚ ਵੀ ਛੇਕ ਹੋਇਆ, ਦੁੱਧ ਵਾਲੀ ਦੇ ਵਿੱਚ। ਤਾਂ ਫਿਰ ਪਤਾ ਲੱਗਾ ਜੀ ਸਾਨੂੰ।
ਤੇ ਜਦੋਂ ਪਹਿਲਾਂ ਆ ਕੇ ਦੁਕਾਨ ਖੋਲ੍ਹੀ, ਉਸ ਵੇਲੇ ਕੁਝ ਨਹੀਂ ਪਤਾ ਲੱਗਾ?
ਨਹੀਂ, ਉਦੋਂ ਨਹੀਂ ਸਾਨੂੰ ਪਤਾ ਲੱਗਿਆ।
ਤੇ ਜਿਹੜੇ ਫਿਰ ਖੋਲ ਵਗੈਰਾ ਪਏ ਸੀ, ਲੋਕੀ ਤਾਂ ਫਿਰ ਦੁੱਧ ਲੈਣ ਵੀ ਆਂਦੇ ਹੋਣਗੇ।
ਹਾਂਜੀ, ਤੇ ਉਹ ਨੀਚੇ ਜਿੱਦਾਂ ਮਿੱਟੀ ਥੋੜ੍ਹੀ ਥੋੜ੍ਹੀ ਹੈਗੀ ਨਾ ਇਹਦੇ ਉੱਤੇ, ਫਰਸ਼ ਦੇ ਉੱਤੇ, ਉਹਦੇ ਵਿੱਚ ਯਾਨੀ ਕਿ ਧਿਆਨ ਉਹਨਾਂ ਵੱਲ ਵੀ ਨਹੀਂ ਗਿਆ ਕਿਸੇ ਦਾ ਜੀ।
ਤੇ ਤੁਹਾਡੀ ਦੁਕਾਨ ਤੇ CCTV ਕੈਮਰੇ ਲੱਗੇ ਹੋਏ ਆ, ਉਹਨਾਂ ਦੇ ਵਿੱਚ ਕੁਝ ਆਇਆ ਵੀ ਕੌਣ ਲੋਕ ਸੀ ਜਾਂ ਕਿੰਨੇ ਵਜੇ ਇਹ ਗੋਲੀਆਂ ਚੱਲੀਆਂ?
ਕੋਈ ਅਣਪਛਾਤੇ ਬੰਦੇ ਸੀਗੇ ਜੀ, ਦੋ ਜਣੇ।
ਜੀ।
ਹਾਂਜੀ, ਉਹਨੀ ਫਾਇਰ ਚਲਾਏ ਆ ਜੀ।
ਓਕੇ, ਤੇ ਇਹ ਉਹ ਬੰਦੇ ਕਿੰਨੇ ਸੀਗੇ ਤੇ ਕਾਹਦੇ ਤੇ ਆਏ ਸੀ ਉਹ?
ਮੋਟਰਸਾਈਕਲ ਤੇ ਸੀਗੇ ਜੀ।
ਅੱਛਾ ਜੀ।
ਦੋ ਜਣੇ ਸੀਗੇ।
ਦੋ ਜਣੇ ਸੀ। ਹਾਂਜੀ। ਤੇ ਜਿਹੜੀ ਇਹ ਗੋਲੀਆਂ ਚਲਾਈਆਂ, ਉਹ ਇੱਕ ਬੰਦੇ ਨੇ ਚਲਾਈਆਂ ਜਾਂ ਦੋਨਾਂ ਨੇ?
ਗੋਲੀਆਂ ਇੱਕ ਨੇ ਚਲਾਈਆਂ ਜੀ। ਹਾਂਜੀ।
ਤੇ ਕੋਈ ਤੁਹਾਨੂੰ ਕੀ ਲੱਗਦਾ, ਕੋਈ ਤੁਹਾਡੀ ਪੁਰਾਣੀ ਕਿਸੇ ਨਾਲ ਰੰਜਿਸ਼ ਹੋਵੇ ਜਾਂ ਕੋਈ ਲੜਾਈ ਝਗੜਾ ਹੋਵੇ ਜਾਂ ਕਿਸੇ ਨੇ ਤੁਹਾਨੂੰ ਡਰਾਉਣ ਧਮਕਾਉਣ ਲਈ ਜਾਂ ਵੋਟਾਂ ਦੇ ਵਿੱਚ ਕਿਸੇ ਨਾਲ ਕੋਈ ਰੰਜਿਸ਼ ਹੋਵੇ?
ਨਹੀਂ ਜੀ, ਵੋਟਾਂ ਵਿੱਚ ਵੀ ਸਾਡਾ ਬੜਾ ਪਿਆਰ ਸੀਗਾ ਸਾਰਿਆਂ ਨਾਲ ਜੀ ਇੱਕ ਦੂਜੇ ਦਾ। ਤਾਂ ਪਹਿਲਾਂ ਵੀ ਕੋਈ ਇਦਾਂ ਦੀ ਸਾਡੀ ਕਿਸੇ ਨਾਲ ਕੋਈ ਗੱਲਬਾਤ ਨਹੀਂ ਹੈਗੀ।
ਤੇ ਫਿਰ ਤੁਹਾਨੂੰ ਕੀ ਲੱਗਦਾ ਵੀ ਕਿਉਂ ਬੰਦ ਦੁਕਾਨ ਤੇ ਫਾਇਰਿੰਗ ਕੀਤੀ ਗਈ?
ਉਹ ਤਾਂ ਜੀ ਹੁਣ ਪਰਮਾਤਮਾ ਜਾਣਦਾ, ਸਾਡੀ ਤਾਂ ਕਿਸੇ ਨਾਲ ਕੋਈ ਗੱਲਬਾਤ, ਰੰਜਿਸ਼, ਨਾ ਕੋਈ ਗਿਲਾ ਸ਼ਿਕਵਾ, ਕੁਝ ਨਹੀਂ ਹੈਗਾ ਜੀ।
ਇਹ ਸਨ ਸਰਪੰਚ, ਜਿਨ੍ਹਾਂ ਨੇ ਦੱਸਿਆ ਕਿ ਸਾਡੀ ਕਿਸੇ ਨਾਲ ਕੋਈ ਰੰਜਿਸ਼ ਨਹੀਂ ਸੀ, ਪਰ ਪਤਾ ਨਹੀਂ ਕਿਉਂ ਇਹ ਜਿਹੜੀ ਫਾਇਰਿੰਗ ਉਹਨਾਂ ਦੀ ਦੁਕਾਨ ਤੇ ਕੀਤੀ ਗਈ ਹੈ। ਤੇ ਪੁਲਿਸ ਵੱਲੋਂ ਦੱਸਿਆ ਗਿਆ ਕਿ ਚਾਰ ਰਾਉਂਡ ਫਾਇਰਿੰਗ ਹੋਈ ਹੈ ਔਰ ਦੋ ਮਿਸਫਾਇਰ ਹੋਏ ਨੇ ਤੇ ਉਹ ਜਿਹੜੇ ਖੋਲ ਨੇ ਉਹਨਾਂ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਏ ਨੇ। ਪਿੰਡ ਬਹਾਨੀ ਵਿਖੇ ਦੇਰ ਰਾਤ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਔਰ ਇੱਕ ਬੰਦ ਦੁਕਾਨ ਦੇ ਉੱਤੇ ਕਰੀਬ ਚਾਰ ਰਾਉਂਡ ਫਾਇਰ ਹੋਏ ਨੇ ਤੇ ਦੋ ਰਾਉਂਡ ਮਿਸ ਹੋਏ ਨੇ। ਸਾਡੇ ਨਾਲ ਇਸ ਵੇਲੇ ਥਾਣਾ ਰਾਵਲਪਿੰਡੀ ਦੇ ਮੌਜੂਦ ਨੇ ASI Sukhdev Singh ji. ਆਓ ਉਹਨਾਂ ਨਾਲ ਗੱਲ ਕਰਦੇ ਹਾਂ। ਸਰ, ਕੀ ਮਾਮਲਾ, ਤੁਸੀਂ ਇਸ ਵੇਲੇ ਬਹਾਨੀ ਪਿੰਡ ਪਹੁੰਚੇ?
ਮੈਨੂੰ ਸਰਪੰਚ ਭੁਪਿੰਦਰ ਸਿੰਘ ਜੀ ਦਾ ਫੋਨ ਗਿਆ ਸੀ।
ਠੀਕ ਹੈ ਜੀ। ਉਹਨਾਂ ਨੇ ਕਿਹਾ ਵੀ ਸਾਡੇ ਸ਼ਟਰ ਦੇ ਵਿੱਚ ਗੋਲੀਆਂ ਲੱਗੀਆਂ, ਆਣ ਕੇ ਮੌਕਾ ਦੇਖੋ। ਮੈਂ ਤੁਰੰਤ ਆਪਣੀ ਪੁਲਿਸ ਫੋਰਸ ਲੈ ਕੇ ਮੌਕੇ ਤੇ ਪੁੱਜਾ, ਮੌਕੇ ਤੇ ਦਾ ਜਾਇਜ਼ਾ ਲਿਆ ਤੇ ਜਾ ਕੇ ਉੱਥੋਂ ਚਾਰ ਰੌਂਦ ਖਾਲੀ ਚੱਲੇ ਹੋਏ ਤੇ ਦੋ ਰੌਂਦ ਮਿਸ ਹੋਏ ਲੱਗਦੇ ਆ।
ਤੇ ਦੁਕਾਨ ਦੇ ਉੱਤੇ ਕੋਈ ਸੀਸੀਟੀਵੀ ਕੈਮਰਾ ਜਾਂ ਕਿਹੜੇ ਵਿਅਕਤੀ ਆਏ ਸੀ, ਕੁਝ ਪਤਾ ਲੱਗਾ ਜੀ?
ਸੀਸੀਟੀਵੀ ਕੈਮਰੇ ਚੈੱਕ ਕੀਤੇ ਗਏ, ਪਰ ਜਿਨ੍ਹਾਂ ਦੀ ਸ਼ਕਲ ਨਹੀਂ, ਧੁੰਦਲੀ ਆਉਂਦੀ, ਕੈਮਰੇ ਪੁਰਾਣੇ ਜ਼ਿਆਦਾ ਹੋਣ ਕਰਕੇ ਕੋਈ ਕਲੀਅਰ ਨਹੀਂ ਕਰ ਸਕੇ।
ਓਕੇ, ਤੇ ਕਿੰਨੇ ਵਿਅਕਤੀ ਸੀ ਜਿਹੜੇ ਗੋਲੀਆਂ ਚਲਾਣ?
ਵਿਅਕਤੀ ਦੋ ਸੀ।
ਤੇ ਉਹ ਕਾਹਦੇ ਤੇ ਆਏ ਸੀ?
ਮੋਟਰਸਾਈਕਲ ਤੇ ਆਏ, ਪਰ ਮੋਟਰਸਾਈਕਲ ਦਾ ਮਾਰਕਾ ਨਹੀਂ ਪਤਾ ਲੱਗ ਸਕਿਆ।
ਤੇ ਤੁਸੀਂ ਜਿਹੜੇ ਉਹ ਖੋਲ ਸੀ, ਸਾਰਾ ਕੁਝ ਬਰਾਮਦ ਕਰ ਲਿਆ?
ਹਾਂਜੀ, ਕਬਜ਼ਾ ਪੁਲਿਸ ਨੇ ਲੈ ਲਿਆ, ਸੀਲ ਮੋਹਰ ਕਰ ਲਿਆ।
ਜੀ, ਤੇ ਹੁਣ ਅਗਲੀ ਕੀ ਕਾਰਵਾਈ ਹੈ?
ਕਾਰਵਾਈ ਪਰਚਾ ਦੇ ਕੇ ਕੈਮਰੇ ਚੈੱਕ ਕਰਦੇ ਹਾਂ, ਦੋਸ਼ੀਆਂ ਨੂੰ ਲੱਭਣ ਦੀ 100% ਕੋਸ਼ਿਸ਼ ਕੀਤੀ ਜਾ ਰਹੀ ਹੈ।
ਇਹ ਸਨ ਐਸਆਈ ਸੁਖਦੇਵ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਜਿਹੜੀ ਹੈ ਪਰਚਾ ਦਰਜ ਕਰਕੇ ਕਾਰਵਾਈ ਕੀਤੀ ਜਾਏਗੀ ਔਰ ਜੋ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਏਗਾ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, Dainik Savera ਟੀਵੀ, ਫਗਵਾੜਾ। ਇਸ ਵੇਲੇ ਅਸੀਂ ਪਿੰਡ ਬਹਾਨੀ ਵਿੱਚ ਖੜੇ ਹਾਂ ਤੇ ਸਰਪੰਚ ਭੁਪਿੰਦਰ ਸਿੰਘ ਸਾਡੇ ਨਾਲ ਨੇ। ਉਹਨਾਂ ਦੀ ਦੁਕਾਨ ਦੇ ਉੱਤੇ ਦੇਰ ਰਾਤ ਫਾਇਰਿੰਗ ਹੋਈ ਸੀ ਔਰ ਫਾਇਰਿੰਗ ਦਾ ਕੀ ਕਾਰਨ ਹੈ, ਆਓ ਉਹਨਾਂ ਨਾਲ ਗੱਲ ਕਰਦੇ ਹਾਂ ਜੀ। ਭੁਪਿੰਦਰ ਸਿੰਘ ਜੀ, ਤੁਹਾਨੂੰ ਕਿਵੇਂ ਪਤਾ ਲੱਗਾ ਵੀ ਇਹ ਤੁਹਾਡੀ ਦੁਕਾਨ ਦੇ ਉੱਤੇ ਫਾਇਰਿੰਗ ਹੋਈ ਹੈ?
ਸਾਨੂੰ ਜੀ ਸਵੇਰੇ ਲੇਟ ਹੀ ਪਤਾ ਲੱਗਿਆ। ਅਸੀਂ ਸਵੇਰੇ ਪਹਿਲਾਂ ਆ ਕੇ ਸ਼ਾਪ ਖੋਲ੍ਹ ਲਈ, ਤਾਂ ਬਾਅਦ ਵਿੱਚ ਅਸੀਂ ਦੁੱਧ ਦਾ ਕੰਮ ਸਾਡਾ ਹੈਗਾ ਸਵੇਰ ਦਾ, ਦੁੱਧ ਆਪਣੀ ਕਲੈਕਸ਼ਨ ਕੀਤੀ ਦੁੱਧ ਦੀ।
ਜੀ।
ਤਾਂ ਆਪਣਾ ਅਸੀਂ ਸ਼ਹਿਰ ਚਲੇ ਗਏ ਦੁੱਧ ਪਾਉਣ। ਉਦੋਂ ਬਾਅਦ 'ਚ ਸਾਨੂੰ ਆਇਆਂ ਤੇ ਪਤਾ ਲੱਗਿਆ, ਜਦੋਂ ਸ਼ਟਰ ਵਿੱਚ ਅਚਾਨਕ ਨਿਗਾਹ ਪਈ ਸ਼ਟਰ ਦੇ ਵਿੱਚ।
ਜੀ।
ਤਾਂ ਉਦੋਂ ਪਤਾ ਲੱਗਿਆ ਵੀ ਸ਼ਟਰ ਦੇ ਵਿੱਚ ਛੇਕ ਹੋਏ ਆ। ਇੱਕ ਫਿਰ ਪਿੱਛੇ ਫਰਿੱਜ ਦੇ ਵਿੱਚ ਵੀ ਛੇਕ ਹੋਇਆ, ਦੁੱਧ ਵਾਲੀ ਦੇ ਵਿੱਚ। ਤਾਂ ਫਿਰ ਪਤਾ ਲੱਗਾ ਜੀ ਸਾਨੂੰ।
ਤੇ ਜਦੋਂ ਪਹਿਲਾਂ ਆ ਕੇ ਦੁਕਾਨ ਖੋਲ੍ਹੀ, ਉਸ ਵੇਲੇ ਕੁਝ ਨਹੀਂ ਪਤਾ ਲੱਗਾ?
ਨਹੀਂ, ਉਦੋਂ ਨਹੀਂ ਸਾਨੂੰ ਪਤਾ ਲੱਗਿਆ।
ਤੇ ਜਿਹੜੇ ਫਿਰ ਖੋਲ ਵਗੈਰਾ ਪਏ ਸੀ, ਲੋਕੀ ਤਾਂ ਫਿਰ ਦੁੱਧ ਲੈਣ ਵੀ ਆਂਦੇ ਹੋਣਗੇ ਤੇ
ਹਾਂਜੀ, ਉਹ ਨੀਚੇ ਜਿੱਦਾਂ ਮਿੱਟੀ ਥੋੜ੍ਹੀ ਥੋੜ੍ਹੀ ਹੈਗੀ ਨਾ ਇਹਦੇ ਉੱਤੇ, ਫਰਸ਼ ਦੇ ਉੱਤੇ, ਉਹਦੇ ਵਿੱਚ ਯਾਨੀ ਕਿ ਧਿਆਨ ਉਹਨਾਂ ਵੱਲ ਵੀ ਨਹੀਂ ਗਿਆ ਕਿਸੇ ਦਾ ਜੀ।
ਤੇ ਤੁਹਾਡੀ ਦੁਕਾਨ ਤੇ ਸੀਸੀਟੀਵੀ ਕੈਮਰੇ ਲੱਗੇ ਹੋਏ ਆ, ਉਹਨਾਂ ਦੇ ਵਿੱਚ ਕੁਝ ਆਇਆ ਵੀ ਕੌਣ ਲੋਕ ਸੀ ਜਾਂ ਕਿੰਨੇ ਵਜੇ ਇਹ ਗੋਲੀਆਂ ਚੱਲੀਆਂ?
ਕੋਈ ਅਣਪਛਾਤੇ ਬੰਦੇ ਸੀਗੇ ਜੀ, ਦੋ ਜਣੇ।
ਜੀ।
ਹਾਂਜੀ, ਉਹਨੀ ਫਾਇਰ ਚਲਾਏ ਆ ਜੀ।
ਓਕੇ, ਤੇ ਇਹ ਉਹ ਬੰਦੇ ਕਿੰਨੇ ਸੀਗੇ ਤੇ ਕਾਹਦੇ ਤੇ ਆਏ ਸੀ ਉਹ?
ਮੋਟਰਸਾਈਕਲ ਤੇ ਸੀਗੇ ਜੀ।
ਅੱਛਾ ਜੀ।
ਦੋ ਜਣੇ ਸੀਗੇ।
ਦੋ ਜਣੇ ਸੀ।
ਹਾਂਜੀ।
ਤੇ ਜਿਹੜੀ ਇਹ ਗੋਲੀਆਂ ਚਲਾਈਆਂ, ਉਹ ਇੱਕ ਬੰਦੇ ਨੇ ਚਲਾਈਆਂ ਜਾਂ ਦੋਨਾਂ ਨੇ?
ਗੋਲੀਆਂ ਇੱਕ ਨੇ ਚਲਾਈਆਂ ਜੀ। ਹਾਂਜੀ।
ਤੇ ਕੋਈ ਤੁਹਾਨੂੰ ਕੀ ਲੱਗਦਾ, ਕੋਈ ਤੁਹਾਡੀ ਪੁਰਾਣੀ ਕਿਸੇ ਨਾਲ ਰੰਜਿਸ਼ ਹੋਵੇ ਜਾਂ ਕੋਈ ਲੜਾਈ ਝਗੜਾ ਹੋਵੇ ਜਾਂ ਕਿਸੇ ਨੇ ਤੁਹਾਨੂੰ ਡਰਾਉਣ ਧਮਕਾਉਣ ਲਈ ਜਾਂ ਵੋਟਾਂ ਦੇ ਵਿੱਚ ਕਿਸੇ ਨਾਲ ਕੋਈ ਰੰਜਿਸ਼ ਹੋਵੇ?
ਨਹੀਂ ਜੀ, ਵੋਟਾਂ ਵਿੱਚ ਵੀ ਸਾਡਾ ਬੜਾ ਪਿਆਰ ਸੀਗਾ ਸਾਰਿਆਂ ਨਾਲ ਜੀ ਇੱਕ ਦੂਜੇ ਦਾ। ਤਾਂ ਪਹਿਲਾਂ ਵੀ ਕੋਈ ਇਦਾਂ ਦੀ ਸਾਡੀ ਕਿਸੇ ਨਾਲ ਕੋਈ ਗੱਲਬਾਤ ਨਹੀਂ ਹੈਗੀ।
ਤੇ ਫਿਰ ਤੁਹਾਨੂੰ ਕੀ ਲੱਗਦਾ ਵੀ ਕਿਉਂ ਬੰਦ ਦੁਕਾਨ ਤੇ ਫਾਇਰਿੰਗ ਕੀਤੀ ਗਈ?
ਉਹ ਤਾਂ ਜੀ ਹੁਣ ਪਰਮਾਤਮਾ ਜਾਣਦਾ, ਸਾਡੀ ਤਾਂ ਕਿਸੇ ਨਾਲ ਕੋਈ ਗੱਲਬਾਤ, ਰੰਜਿਸ਼ ਨਾ ਕੋਈ ਗਿਲਾ ਸ਼ਿਕਵਾ ਕੁਝ ਨਹੀਂ ਹੈਗਾ ਜੀ।
ਇਹ ਸਨ ਸਰਪੰਚ, ਜਿਨ੍ਹਾਂ ਨੇ ਦੱਸਿਆ ਕਿ ਸਾਡੀ ਕਿਸੇ ਨਾਲ ਕੋਈ ਰੰਜਿਸ਼ ਨਹੀਂ ਸੀ, ਪਰ ਪਤਾ ਨਹੀਂ ਕਿਉਂ ਇਹ ਜਿਹੜੀ ਫਾਇਰਿੰਗ ਉਹਨਾਂ ਦੀ ਦੁਕਾਨ ਤੇ ਕੀਤੀ ਗਈ ਹੈ। ਤੇ ਪੁਲਿਸ ਵੱਲੋਂ ਦੱਸਿਆ ਗਿਆ ਕਿ ਚਾਰ ਰੌਂਦ ਫਾਇਰਿੰਗ ਹੋਈ ਹੈ ਔਰ ਦੋ ਮਿਸਫਾਇਰ ਹੋਏ ਨੇ ਤੇ ਉਹ ਜਿਹੜੇ ਖੋਲ ਨੇ ਉਹਨਾਂ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਏ ਨੇ। ਪਿੰਡ ਬਹਾਨੀ ਵਿਖੇ ਦੇਰ ਰਾਤ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ ਔਰ ਇੱਕ ਬੰਦ ਦੁਕਾਨ ਦੇ ਉੱਤੇ ਕਰੀਬ ਚਾਰ ਰੌਂਡ ਫਾਇਰ ਹੋਏ ਨੇ ਤੇ ਦੋ ਰੌਂਡ ਮਿਸ ਹੋਏ ਨੇ। ਸਾਡੇ ਨਾਲ ਇਸ ਵੇਲੇ ਥਾਣਾ ਰਾਵਲਪਿੰਡੀ ਦੇ ਮੌਜੂਦ ਨੇ ਏਐਸਆਈ ਸੁਖਦੇਵ ਸਿੰਘ ਜੀ। ਆਓ ਉਹਨਾਂ ਨਾਲ ਗੱਲ ਕਰਦੇ ਹਾਂ। ਸਰ, ਕੀ ਮਾਮਲਾ, ਤੁਸੀਂ ਇਸ ਵੇਲੇ ਬਹਾਨੀ ਪਿੰਡ ਪਹੁੰਚੇ?
ਮੈਨੂੰ ਸਰਪੰਚ ਭੁਪਿੰਦਰ ਸਿੰਘ ਜੀ ਦਾ ਫੋਨ ਗਿਆ ਸੀ, ਠੀਕ ਹੈ ਜੀ। ਉਹਨਾਂ ਨੇ ਕਿਹਾ ਵੀ ਸਾਡੇ ਸ਼ਟਰ ਦੇ ਵਿੱਚ ਗੋਲੀਆਂ ਲੱਗੀਆਂ, ਆਣ ਕੇ ਮੌਕਾ ਦੇਖੋ। ਮੈਂ ਤੁਰੰਤ ਆਪਣੀ ਪੁਲਿਸ ਫੋਰਸ ਲੈ ਕੇ ਮੌਕੇ ਤੇ ਪੁੱਜਾ, ਮੌਕੇ ਤੇ ਦਾ ਜਾਇਜ਼ਾ ਲਿਆ ਤੇ ਜਾ ਕੇ ਉੱਥੋਂ ਚਾਰ ਰੌਂਦ ਖਾਲੀ ਚੱਲੇ ਹੋਏ ਤੇ ਦੋ ਰੌਂਦ ਮਿਸ ਹੋਏ ਲੱਗਦੇ ਆ।
ਤੇ ਦੁਕਾਨ ਦੇ ਉੱਤੇ ਕੋਈ ਸੀਸੀਟੀਵੀ ਕੈਮਰਾ ਜਾਂ ਕਿਹੜੇ ਵਿਅਕਤੀ ਆਏ ਸੀ, ਕੁਝ ਪਤਾ ਲੱਗਾ ਜੀ?
ਸੀਸੀਟੀਵੀ ਕੈਮਰੇ ਚੈੱਕ ਕੀਤੇ ਗਏ, ਪਰ ਜਿਨ੍ਹਾਂ ਦੀ ਸ਼ਕਲ ਨਹੀਂ, ਧੁੰਦਲੀ ਆਉਂਦੀ, ਕੈਮਰੇ ਪੁਰਾਣੇ ਜ਼ਿਆਦਾ ਹੋਣ ਕਰਕੇ ਕੋਈ ਕਲੀਅਰ ਨਹੀਂ ਕਰ ਸਕੇ।
ਓਕੇ, ਤੇ ਕਿੰਨੇ ਵਿਅਕਤੀ ਸੀ ਜਿਹੜੇ ਗੋਲੀਆਂ ਚਲਾਉਣ?
ਵਿਅਕਤੀ ਦੋ ਸੀ।
ਤੇ ਉਹ ਕਾਹਦੇ ਤੇ ਆਏ ਸੀ?
ਮੋਟਰਸਾਈਕਲ ਤੇ ਆਏ, ਪਰ ਮੋਟਰਸਾਈਕਲ ਦਾ ਮਾਰਕਾ ਨਹੀਂ ਪਤਾ ਲੱਗ ਸਕਿਆ।
ਤੇ ਤੁਸੀਂ ਜਿਹੜੇ ਉਹ ਖੋਲ ਸੀ, ਸਾਰਾ ਕੁਝ ਬਰਾਮਦ ਕਰ ਲਿਆ?
ਹਾਂਜੀ, ਕਬਜ਼ਾ ਪੁਲਿਸ ਨੇ ਲੈ ਲਿਆ, ਸੀਲ ਮੂਲ ਕਰ ਲਿਆ।
ਜੀ, ਤੇ ਹੁਣ ਅਗਲੀ ਕੀ ਕਾਰਵਾਈ ਹੈ?
ਕਾਰਵਾਈ ਪਰਚਾ ਦੇ ਕੇ ਕੈਮਰੇ ਚੈੱਕ ਕਰਦੇ ਆ, ਦੋਸ਼ੀਆਂ ਨੂੰ ਲੱਭਣ ਦੀ 100% ਕੋਸ਼ਿਸ਼ ਕੀਤੀ ਜਾ ਰਹੀ ਹੈ।
ਇਹ ਸਨ ਐਸਆਈ ਸੁਖਦੇਵ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਜਿਹੜੀ ਹੈ ਪਰਚਾ ਦਰਜ ਕਰਕੇ ਕਾਰਵਾਈ ਕੀਤੀ ਜਾਏਗੀ ਔਰ ਜੋ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਏਗਾ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, Dainik Savera ਟੀਵੀ, ਫਗਵਾੜਾ।